ਚੰਡੀਗੜ੍ਹ ਵਿੱਚ ਜਗ੍ਹਾ ਜਗ੍ਹਾ ਲੋਕਾਂ ਦੀ ਸੁਵਿਧਾ ਲਈ ਟੈਕਸੀ ਸਟੈਂਡ ਬਣਾਏ ਹੋਏ ਆ। ਇਹ ਜਿਹੜੇ ਟੈਕਸੀ ਸਟੈਂਡ ਆ, ਇਹ ਕਾਰਪੋਰੇਸ਼ਨ ਦੇ ਅੰਡਰ ਹੈਗੇ ਆ। ਕਾਰਪੋਰੇਸ਼ਨ ਨੇ ਹੀ ਇਹ ਜਗ੍ਹਾ ਅਲਾਟ ਕੀਤੀ ਹੈ ਤਾਂ ਕਿ ਲੋਕਾਂ ਨੂੰ ਆਵਾਜਾਈ 'ਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਜਿਨ੍ਹਾਂ ਕੋਲੇ ਗੱਡੀਆਂ ਨਹੀਂ ਹੈ ਜਾਂ ਜਿਨ੍ਹਾਂ ਨੇ ਬਾਹਰ ਜਾਣਾ, ਉਹ ਇੱਥੋਂ ਟੈਕਸੀ ਲੈ ਕੇ ਬਾਹਰ ਕਿਤੇ ਦੂਸਰੇ ਸ਼ਹਿਰ 'ਚ ਜਾ ਸਕਣ ਅਤੇ ਆ ਸਕਣ। ਉਸ ਲਈ ਜਗ੍ਹਾ ਜਗ੍ਹਾ ਟੈਕਸੀ ਸਟੈਂਡ ਬਣਾਏ ਗਏ ਸੀ, ਪਰ ਇਹਨਾਂ ਦੀ ਇੱਕ ਨੋਮੀਨਲ ਜਿਹੀ ਫੀਸ ਜਿਹੜੀ ਆ ਉਹ ਨਿਰਧਾਰਿਤ ਕੀਤੀ ਗਈ ਸੀਗੀ ਤਾਂ ਕਿ ਕਾਰਪੋਰੇਸ਼ਨ ਨੂੰ ਇਹਨਾਂ ਤੋਂ ਆਮਦਨ ਵੀ ਹੋਵੇ। ਪਰ ਚੰਡੀਗੜ੍ਹ ਵਿੱਚ 8 ਟੈਕਸੀ ਸਟੈਂਡ ਇਹੋ ਜਿਹੇ ਆ ਜਿਨ੍ਹਾਂ ਨੇ ਫੀਸ ਨਾ ਜਮ੍ਹਾਂ ਕਰਕੇ ਕਾਰਪੋਰੇਸ਼ਨ ਨੇ ਉਹ ਟੈਕਸੀ ਸਟੈਂਡ ਸੀਲ ਕਰ ਦਿੱਤੇ, ਉਹਨਾਂ ਨੂੰ ਬੰਦ ਕਰ ਦਿੱਤਾ। ਪਰ ਸਾਡੇ ਨਾਲ ਜਸਵੀਰ ਸਿੰਘ ਬੰਟੀ ਜੀ ਹੈ, ਇਹ ਸੀਨੀਅਰ ਡਿਪਟੀ ਮੇਅਰ ਹੈ। ਇਹਨਾਂ ਦਾ ਇਲਜ਼ਾਮ ਹੈ ਕਿ ਇਹ ਜਿਹੜੇ ਟੈਕਸੀ ਸਟੈਂਡ ਜਿਹੜੇ ਕਾਰਪੋਰੇਸ਼ਨ ਨੇ ਸੀਲ ਕੀਤੇ ਆ, ਇਹ ਦੁਬਾਰਾ ਰੀਓਪਨ ਹੋ ਗਏ, ਉੱਥੇ ਸਾਰੀ ਗਤੀਵਿਧੀਆਂ ਜਿਹੜੀਆਂ ਉਹ ਚੱਲ ਰਹੀਆਂ। ਸਰ, ਇਹ ਇਹਨਾਂ ਦਮਾਂ ਜਿਹੜੀ ਤੁਸੀਂ ਦਾਅਵਾ ਕਰ ਰਹੇ ਹੋ, ਇਸ ਦਾਅਵੇ 'ਚ ਕਿੰਨਾ ਕੁ ਦਮ ਹੈ?
ਤੁਸੀਂ ਦੇਖੋ ਜੀ, ਮੈਂ ਤੇ ਏਰੀਆ ਕੌਂਸਲਰ, ਅਸੀਂ 22 ਸੈਕਟਰ 'ਚ ਵੀ ਖੜੇ ਹਾਂ, ਦਮਨ ਬਾਦਲ ਜੀ ਮੇਰੇ ਨਾਲ ਨੇ। ਜਿਸ ਦਿਨ ਅਸੀਂ ਪਹਿਲਾਂ ਇੱਥੇ ਦੇਖਣ ਆਏ ਸੀਗੇ, ਇੱਥੇ ਜਿੰਨੇ ਟੈਕਸੀ ਸਟੈਂਡ ਸੀਗੇ, ਮਾਲਕ ਸੀ ਜਿਹੜੇ, ਉਹਨਾਂ ਦੇ ਗੱਡੀਆਂ ਡਰਾਈਵਰ ਨੇ, ਉਹ ਸਾਰੇ ਇੱਥੇ ਤਾਸ਼ ਖੇਲੇ ਸੀ। ਉਹਨੇ ਆਪਣੇ ਸਟੂਲ ਰੱਖੇ ਹੋਏ ਸੀਗੇ ਜੀ, ਇੱਥੋਂ ਤਾਸ਼ ਖੇਡਦੇ ਸੀ। ਤੁਸੀਂ ਦੇਖੋ, ਜਿਹੜਾ 22 ਦਾ ਟੈਕਸੀ ਸਟੈਂਡ ਹੈ, ਜਿਹੜਾ ਫਰੰਟ ਵਾਲਾ ਦਰਵਾਜ਼ਾ, ਉਹਨੂੰ ਬਿਲਕੁਲ ਜੰਗ ਲੱਗਿਆ ਹੋਇਆ। ਇੰਝ ਲੱਗਦਾ ਕਿ ਸਾਲ 2 ਸਾਲ ਹੋ ਗਏ ਇਹਨੂੰ ਕਿਸੇ ਨੇ ਛੇੜਿਆ ਨਹੀਂ। ਪਰ ਉਹਦੇ ਨਾਲ ਹੀ ਇਹਨਾਂ ਦਾ ਦੂਜਾ ਦਰਵਾਜ਼ਾ ਹੈ, ਉਹ ਬਿਲਕੁਲ ਚਮਕ ਚਮਾਂਦਾ ਨਵਾਂ, ਜਿਵੇਂ ਅੱਜ ਹੀ ਕਿਸੇ ਨੇ ਲਗਾਇਆ ਹੋਵੇ। ਕਹਿਣ ਦਾ ਭਾਵ ਹੈ ਕਿ ਅੰਡਰ ਵਾਟਰ ਪਿੱਛੋਂ ਬੈਕ ਸਾਈਡ ਤੋਂ, ਬੈਕ ਡੋਰ ਐਂਟਰੀ ਤੋਂ ਕੰਮ ਚੱਲ ਰਿਹਾ ਸੀਗਾ। ਜਦੋਂ ਸੀਲ ਹੋ ਚੁੱਕਿਆ ਤਾਂ ਟੈਕਸੀ ਸਟੈਂਡ ਦੀਆਂ ਜਿਹੜੀ ਟੈਕਸੀਆਂ ਇੱਥੇ ਕਿਉਂ ਖੜੀਆਂ ਹੋ ਰਹੀਆਂ ਨੇ? ਚੰਡੀਗੜ੍ਹ ਦੇ ਵਿੱਚ ਟੋਟਲ 60 ਟੈਕਸੀ ਸਟੈਂਡ ਨੇ ਜੀ, ਜਿਨ੍ਹਾਂ ਵਿੱਚੋਂ 8 ਸੀਲ ਕੀਤੇ ਹੋਏ ਨੇ। ਜਦੋਂ ਬਾਕੀ ਟੈਕਸੀ ਸਟੈਂਡ ਵਾਲੇ ਪੈਸੇ ਦੇ ਰਹੇ ਹੈ ਤੇ ਇਹ ਟੈਕਸੀ ਸਟੈਂਡ ਵਾਲੇ ਨੇ ਕਿਉਂ ਨਹੀਂ ਪੈਸੇ ਦਿੱਤੇ? ਜੇ ਸੀਲ ਹੈ ਤਾਂ ਨਗਰ ਨਿਗਮ ਨੇ ਇਹਦੀ ਆਕਸ਼ਨ ਕਿਉਂ ਨਹੀਂ ਕਰਾਈ? ਇਹ ਬਹੁਤ ਬੜਾ ਗੋਰਖਧੰਧਾ, ਬਹੁਤ ਬੜਾ ਨੈਕਸਸ ਹੈ, ਬਹੁਤ ਬੜੀ
ਜਦ ਤੁਸੀਂ ਕਹਿਤਾ ਵੀ ਸੀਲ ਹੋਏ ਹੋਏ ਆ, ਜਿੱਦਾਂ ਤੁਸੀਂ ਦਾਅਵਾ ਕਰ ਰਹੇ ਹੋ, ਔਰ ਉੱਥੇ ਟੈਕਸੀ ਸਟੈਂਡ ਦੀ ਜਿਹੜੀ ਗਤੀਵਿਧੀਆਂ ਉਹ ਚੱਲ ਰਹੀਆਂ, ਫਿਰ ਤਾਂ FIR ਦਰਜ ਹੋਣੀ ਚਾਹੀਦੀ ਹੈ। ਜਿਹੜੀ ਚੀਜ਼ ਕਾਰਪੋਰੇਸ਼ਨ ਨੇ ਸੀਲ ਕਰ ਦਿੱਤੀ ਔਰ ਉੱਥੇ ਕਿਸੇ ਤਰ੍ਹਾਂ ਦੀ ਜਦੀ ਗਤੀਵਿਧੀ ਚੱਲ ਰਹੀ ਹੈ, ਤਾਂ ਫਿਰ ਤਾਂ ਕਾਰਪੋਰੇਸ਼ਨ ਨੂੰ, ਪੁਲਿਸ ਨੂੰ ਸ਼ਿਕਾਇਤ ਦੇਣੀ ਚਾਹੀਦੀ ਹੈ ਤਾਂ ਕਿ FIR ਦਰਜ ਹੋ ਸਕੇ।
ਅਸੀਂ ਵੀ ਕਮਿਸ਼ਨਰ ਸਾਹਿਬ ਨੂੰ ਮੈਂ ਕੱਲ੍ਹ ਵੀ ਗੱਲ ਕੀਤੀ ਸੀ। ਮੈਂ ਕਿਹਾ ਸਰ, ਜਿਹੜੇ ਟੈਕਸੀ ਸਟੈਂਡ ਚੱਲਦੇ ਆ, ਅਸੀਂ ਇੱਕ ਤਰਫ ਅਸੀਂ ਲੋਕਾਂ ਤੇ ਐਡੇ ਵੱਡੇ ਬੋਝ ਟੈਕਸ ਲਗਾ ਰਹੇ ਹਾਂ, ਪਰ ਜਿਹੜੀ ਸਾਡਾ ਹਕੀਕਤ ਜੋ ਸਾਨੂੰ ਆਮਦਨ ਹੈ, ਅਸੀਂ ਉਹਨੂੰ ਪਿੱਛੇ ਛੱਡੀ ਜਾਂਦੇ ਹਾਂ। ਅੱਗੇ ਦੌੜ ਪਿੱਛੇ ਚੌੜ। ਜਿੱਥੇ ਸਾਨੂੰ ਆਮਦਨ ਆਣੀ ਹੈ ਉਹਦੇ ਵੱਲ ਸਾਡਾ ਧਿਆਨ ਨਹੀਂ, ਪਰ ਸਾਡਾ ਸਿਰਫ ਧਿਆਨ ਹੈ ਕਿ ਲੋਕਾਂ ਤੇ ਬੋਝ, ਲੋਕਾਂ ਤੇ ਟੈਕਸ ਲਾਈਏ, ਕੋਈ ਨਾ ਕੋਈ ਨਵਾਂ ਟੈਕਸ ਲਾ ਦਈਏ, ਕੋਈ ਨਾ ਕੋਈ ਨਵੀਂ ਚੀਜ਼ ਲਿਆਈਏ ਤਾਂ ਕਿ ਜਨਤਾ ਨੂੰ ਦਬਾਇਆ ਜਾਵੇ। ਇਹ ਨਹੀਂ ਹੈ ਕਿ ਜਿਹੜਾ ਸਾਡੀ ਆਮਦਨ ਜਿੱਥੋਂ ਘਟ ਗਈ ਹੈ, ਉਹਨੂੰ ਆਮਦਨ ਦੁਬਾਰਾ ਰੀਜਨਰੇਟ, ਰੀਸਰਕੂਲੇਟ ਕਿਵੇਂ ਕੀਤਾ ਜਾਵੇ।
ਇਹ ਬਹੁਤ ਵੱਡੀ ਗੱਲ ਹੈ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਕਾਰਪੋਰੇਸ਼ਨ ਨੂੰ ਉਸ ਵੱਲ ਦਾ ਜ਼ਿਆਦਾ ਧਿਆਨ ਦੇਣਾ ਚਾਹੀਦਾ ਜਿਹੜੀ ਕਿ ਲੋਕਾਂ ਦੇ ਬੋਝ ਨਾ ਡਾਲ ਕੇ ਆਮਦਨ ਹੋ ਸਕੇ। ਅੱਛਾ, ਦਮਨਪ੍ਰੀਤ ਜੀ ਹੈ ਸਾਡੇ ਨਾਲ, ਕੌਂਸਲਰ ਹੈ ਇਸ ਏਰੀਏ ਦੇ। ਦਮਨਪ੍ਰੀਤ ਜੀ, ਤੁਹਾਨੂੰ ਕੀ ਇਹ ਪਤਾ ਸੀਗਾ ਵੀ ਹਾਂ ਯਾਰ, ਜਿਹੜਾ ਟੈਕਸੀ ਸਟੈਂਡ ਇਹ ਸੀਲ ਸੀਗਾ, ਇੱਥੇ ਗਤੀਵਿਧੀ ਜਿਹੜੀ ਆ ਉਹ ਦੁਬਾਰਾ ਇਹਨਾਂ ਨੇ ਸ਼ੁਰੂ ਕਰ ਦਿੱਤੀ?
ਦੇਖੋ ਜੀ, ਪਿਛਲੇ ਦਿਨੀ ਮੈਂ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਜਸਵੀਰ ਬੰਟੀ ਜੀ ਨਾਲ ਗੱਲ ਕੀਤੀ ਵੀ ਜਿਹੜਾ ਇੱਥੇ ਟੈਕਸੀ ਸਟੈਂਡ ਹੈਗਾ ਹੈ, ਉਹ ਬਾਹਰ ਬਿਠਾ ਕੇ ਚਲਾਇਆ ਜਾ ਰਿਹਾ। ਮੈਂ ਇਹਨਾਂ ਨੂੰ ਬੁਲਾਇਆ ਸੀਗਾ, ਇਹਨਾਂ ਨੂੰ ਦਿਖਾਇਆ ਸੀ, ਬਾਹਰ ਇੱਥੇ ਟੈਕਸੀ ਵਾਲੇ ਬੈਠੇ ਸੀ। ਇੱਥੇ ਸਾਰੀਆਂ ਤੁਸੀਂ ਅੱਜ ਦੇਖੋ, ਉਸ ਦਿਨ ਦਾ ਔਰ ਅੱਜ ਦਾ ਇੰਪੈਕਟ ਦੇਖੋ, ਇਸ ਟਾਈਮ ਕੋਈ ਵੀ ਟੈਕਸੀ ਨਹੀਂ ਖੜੀ।
ਇੱਕ ਦੋ ਟੈਕਸੀ।
ਔਰ ਉਸ ਦਿਨ ਇੱਥੇ ਘੱਟੋ ਘੱਟ 10-15 ਟੈਕਸੀਆਂ ਖੜੀਆਂ ਸੀ। ਕਹਿਣ ਦਾ ਭਾਵ ਇਹ ਹੈ ਬਈ ਕਿਹੜੇ ਅਫਸਰਾਂ ਨੇ ਇਹਨਾਂ ਤੇ ਆਪਣਾ ਆਸ਼ੀਰਵਾਦ ਰੱਖਿਆ ਹੋਇਆ ਸੀ ਵੀ ਮਿਲੀ ਭਗਤ ਨੇ ਆਪਣਾ ਆਸ਼ੀਰਵਾਦ ਰੱਖਿਆ ਸੀ।
ਮਿਲੀ ਭਗਤ ਹੈਗੀ ਆ।
ਤੁਸੀਂ ਕਹਿ ਰਹੇ ਹੋ ਮਿਲੀ ਭਗਤ, ਕਹਿਣ ਦਾ ਭਾਵ ਇਹ ਹੈ ਵੀ ਕਿਸ ਕੌਣ
ਨਹੀਂ, ਆਸ਼ੀਰਵਾਦ ਦਾ ਕੀ ਮਤਲਬ ਆਪਾਂ ਲਗਾਈਏ?
ਵੀ ਕਾਰਵਾਈ ਕਿਉਂ ਨਹੀਂ ਕੀਤੀ?
ਹਾਂ,
ਅਗਰ ਇਹ ਟੈਕਸੀ ਸਟੈਂਡ ਸੀਲ ਹੈ, ਇਹ ਸੀਲ ਹੈਗੇ ਨੇ, ਇਹਨਾਂ ਦੇ ਬਾਹਰ ਬੰਦੇ ਬੈਠ ਕੇ ਕੰਮ ਕਰ ਰਹੇ ਨੇ, ਰੋਜ਼ਗਾਰ ਕਰ ਰਹੇ ਨੇ, ਟੈਕਸੀਆਂ ਲੱਗੀਆਂ ਨੇ, ਬੁਕਿੰਗ ਕਰ ਰਹੇ।
ਮਿਲੀ ਭਗਤ ਵੀ ਹੋ ਸਕਦੀ ਹੈ ਜੀ।
ਤੁਸੀਂ ਦੇਖੋ ਵੀ ਇੱਥੇ ਵੀ ਹੋਟਲਸ ਨੇ, ਇੱਥੇ ਵੀ ਹੋਟਲਸ ਨੇ। ਜਦੋਂ ਬੰਦਾ ਚੰਡੀਗੜ੍ਹ ਰਹਿਣ ਆਉਂਦਾ, ਸਾਹਮਣੇ ਬੱਸ ਸਟੈਂਡ ਆ, ਬੱਸ ਸਟੈਂਡ ਤੋਂ ਉਤਰਦਾ, ਸਾਹਮਣੇ ਹੀ ਹੋਟਲ ਲੈ ਲੈਂਦਾ, ਸਾਹਮਣੇ ਹੀ ਟੈਕਸੀ ਲੈ ਲੈਂਦਾ। ਜੇ ਉਹਨੇ ਮਾੜਾ ਮੋਟਾ ਸ਼ਿਮਲੇ ਤੱਕ ਜਾਣਾ ਹੋਵੇ, ਹਿਮਾਚਲ ਤੱਕ ਜਾਣਾ ਹੋਵੇ, ਚੰਡੀਗੜ੍ਹ ਰੁਕਦਾ। ਸੋ ਇੱਥੇ ਜਿਹੜਾ ਟੈਕਸੀਆਂ ਦਾ ਜਿਹੜਾ ਤਾਂਚਾ ਦਾਂਚਾ ਇੱਥੇ ਲੱਗਿਆ ਰਹਿੰਦਾ ਸੀ ਆਲਵੇਜ਼, ਔਰ ਅੱਜ ਦੇਖੋ ਬਿਲਕੁਲ ਇਹ ਸੁਨਸਾਨ ਪਈ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਜਾਂ ਤਾਂ ਅਫਸਰਾਂ ਨੇ ਖਿੱਚ ਲਿਆ ਹੋਣਾ ਬਈ ਹੁਣ ਨਾ ਲਗਾਇਓ, ਤੇ ਹੁਣ ਤੁਹਾਡੇ ਸਾਹਮਣੇ ਹੈ ਵੀ ਅੱਜ ਔਰ ਉਸ ਦਿਨ ਦੇ ਵਿੱਚ ਬੜਾ ਫਰਕ ਹੈ। ਪਰ ਜਿਹੜਾ ਸਾਡਾ ਹੁਣ ਤੱਕ ਦਾ ਨੁਕਸਾਨ ਹੈ, ਉਹ ਮੈਂ ਚਾਹਾਂਗਾ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਕੱਲ੍ਹ ਜਿਵੇਂ ਸੀਨੀਅਰ ਡਿਪਟੀ ਮੇਅਰ ਸਾਹਿਬ ਨੇ ਦੱਸਿਆ ਵੀ ਗੱਲ ਕੀਤੀ ਸੀਗੀ ਇਹਨਾਂ ਨੇ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਇਹਦੀ ਜਲਦੀ ਆਕਸ਼ਨ ਕਰਾਂਗੇ। ਪਰ ਆਕਸ਼ਨ ਕਰਨ ਦਾ ਮਤਲਬ ਇਹ ਨਹੀਂ ਵੀ ਇਹਨੂੰ ਆਕਸ਼ਨ ਕਰਕੇ ਅੱਗੋਂ ਆਪਣਾ ਜਿਹੜਾ ਇਨਕਮ ਜਨਰੇਟ ਕਰਨਾ। ਪਹਿਲਾਂ ਪਿੱਛੇ ਜਿਹੜਾ ਨੁਕਸਾਨ ਹੋਇਆ ਉਹ ਕਿਵੇਂ ਰਿਕਵਰ ਕਰਨਾ, ਔਰ ਜਿਸ ਅਫਸਰ ਦੀ ਵਜ੍ਹਾ ਨਾਲ ਇੱਥੇ ਬਾਹਰ ਬੈਠੇ ਨੇ ਬੰਦੇ, ਉਹ 'ਤੇ ਕੀ ਕਾਰਵਾਈ ਕਰਨੀ ਹੈ, ਵੇਖਣਾ ਇਹ ਹੋਵੇਗਾ।
ਅੱਛਾ ਦਮਨਪ੍ਰੀਤ ਜੀ, ਉਸ ਗੱਲ ਬਾਰੇ ਤੁਹਾਡਾ ਕੀ ਕਹਿਣਾ ਹੈ ਵੀ ਜਿਹੜੀ ਚੀਜ਼ ਸੀਲ ਹੋ ਗਈ, ਅਗਰ ਉੱਥੇ ਦੁਬਾਰਾ ਐਕਟੀਵਿਟੀ ਸ਼ੁਰੂ ਹੁੰਦੀ ਆ, ਕੀ ਉਸ 'ਚ ਤੁਹਾਨੂੰ ਇਹ ਨਹੀਂ ਲੱਗਦਾ ਵੀ ਹਾਂ ਪੁਲਿਸ ਨੂੰ ਕੰਪਲੇਂਟ ਕਰਨੀ ਚਾਹੀਦੀ ਹੈ ਕਾਰਪੋਰੇਸ਼ਨ ਵੱਲੋਂ?
ਬਿਲਕੁਲ ਕਰਨੀ ਚਾਹੀਦੀ ਹੈ ਜੀ। ਆਪਾਂ ਹੁਣ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਸੋਮਵਾਰ ਨੂੰ ਮਿਲਣਾ, ਮੇਰੀ ਬੰਟੀ ਸਾਹਿਬ ਨਾਲ ਗੱਲ ਹੋਈ ਸੀ ਕਿ ਸੋਮਵਾਰ ਨੂੰ ਅਸੀਂ ਉਹਨਾਂ ਨੂੰ ਲੈਟਰ ਦੇ ਰਹੇ ਹਾਂ ਵੀ ਜਿਸ ਅਫਸਰ ਕਰਕੇ ਬਾਹਰ ਗੱਡੀਆਂ ਲੱਗੀਆਂ ਨੇ ਉਹ ਤੋਂ ਕਾਰਵਾਈ ਕੀਤੀ ਜਾਵੇ, ਔਰ ਇਹਨਾਂ ਜਿਨ੍ਹਾਂ ਦੇ ਵੀ ਇਹ ਟੈਕਸੀ ਸਟੈਂਡ ਜਿਹੜੇ ਬਾਹਰ ਚਲਾ ਰਹੇ ਸੀ ਇਹਨਾਂ ਤੇ ਰਿਕਵਰੀ ਵੀ ਪਾਈ ਜਾਣ, ਔਰ ਜੋ ਐਕਟ ਕਹਿੰਦਾ ਵੀ ਉਹ 'ਤੇ ਪਰਚਾ ਬਣਦਾ ਜਾਂ ਉਤਨੀ ਕੰਪਲੇਂਟ ਹੋਣੀ ਚਾਹੀਦੀ ਹੈ as per act, as per ਕਾਨੂੰਨ, ਵੀ ਕੀ ਉਹਨਾਂ ਤੇ ਕਾਨੂੰਨ ਕਾਰਵਾਈ ਬਣਨੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ ਜੀ।
ਚਲੋ thank you. ਇਸ ਨੂੰ ਦੱਸ ਦਈਏ, ਇਸ ਤਰ੍ਹਾਂ ਦੇ ਚੰਡੀਗੜ੍ਹ ਵਿੱਚ 60 ਦੇ ਕਰੀਬ ਟੈਕਸੀ ਸਟੈਂਡ ਹੈ। ਲਗਭਗ ਹਰ ਇੱਕ ਸੈਕਟਰ 'ਚ ਇਸ ਤਰ੍ਹਾਂ ਦੇ ਟੈਕਸੀ ਸਟੈਂਡ ਹੈਗੇ ਆ। ਲੋਕਾਂ ਦੀ ਸੁਵਿਧਾ ਲਈ ਇਹ ਟੈਕਸੀ ਸਟੈਂਡ ਬਣਾਏ ਗਏ ਸੀਗੇ, ਪਰ 8 ਟੈਕਸੀ ਸਟੈਂਡ ਐਡ ਜੇ ਸੀਗੇ ਜਿਹੜੇ ਕਿ ਸੀਲ ਕਰ ਦਿੱਤੇ ਗਏ ਸੀਗੇ, ਕਿਉਂਕਿ ਇਹਨਾਂ ਨੇ ਜੋ ਨੋਮੀਨਲ ਕਿਰਾਇਆ ਹੈਗਾ ਉਹ ਵੀ ਕਾਰਪੋਰੇਸ਼ਨ ਨੂੰ ਜਮ੍ਹਾਂ ਨਹੀਂ ਕਰਾਇਆ। ਪਰ ਦੂਜੇ ਪਾਸੇ ਇੱਥੇ ਸਾਰੀ ਐਕਟੀਵਿਟੀ ਜਿਹੜੀ ਆ 8 ਤੋਂ 8 ਟੈਕਸੀ ਸਟੈਂਡਾਂ ਤੇ ਉਸੇ ਤਰ੍ਹਾਂ ਚੱਲਦੀ ਰਹੀ। ਔਰ ਜਿੱਦਾਂ ਕੌਂਸਲਰ ਸਾਹਿਬ ਤੇ ਸੀਨੀਅਰ ਡਿਪਟੀ ਮੇਅਰ ਦਾ ਇਲਜ਼ਾਮ ਹੈਗਾ ਕਿ ਇਹ ਅਫਸਰਾਂ ਦੇ ਆਸ਼ੀਰਵਾਦ ਨਾਲ ਇੱਥੇ ਕੰਮ ਚੱਲਦਾ ਰਿਹਾ, ਔਰ ਉਹਨਾਂ ਨੇ ਇਸ ਮਾਮਲੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਕਿ ਦੋਸ਼ੀਆਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਹੋ ਸਕੇ, ਔਰ ਇਹ ਜਿਹੜੇ ਸੀਲ ਜਿਹੜੇ ਟੈਕਸੀ ਸਟੈਂਡ ਆ ਇਹਨਾਂ ਦੀ ਰੀ ਆਕਸ਼ਨ ਕੀਤੀ ਜਾਵੇ ਤਾਂ ਕਿ ਕਾਰਪੋਰੇਸ਼ਨ ਦੀ ਆਮਦਨ 'ਚ ਵਾਧਾ ਹੋ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਅਨਿਲ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।